ਇੱਕ ਪ੍ਰੀਤਮ ਸਿੰਘ ਸੀ, ਦਸਵੇਂ ਮਹਾਰਾਜ ਜੀ ਦਾ ਅਨੰਨ ਪਿਆਰਾ ਸਿੱਖ। ਉਹ ਅਰਜ਼ ਕਰਦਾ ਹੈ, ਸੱਚੇ ਪਾਤਸ਼ਾਹ, ਆਪਣੇ ਨੇੜੇ ਹੀ ਦੋ ਚਾਰ ਮੀਲ ਦੂਰ ਇੱਕ ਸੰਤ ਲੋਕ ਰਹਿੰਦੇ ਨੇ, ਮਹਾਂਪੁਰਸ਼ ਹਨ। ਉਹਨਾਂ ਦੇ ਮੁਖੀ ਹੰਸ ਜੀ ਉਹਨਾਂ ਦਾ ਨਾਂ ਹੈ। ਬੜੇ ਅੱਛੇ ਬਸਤਰ, ਬੜਾ ਉਹਨਾਂ ਦਾ ਮਿੱਠੀ ਬੋਲੀ, ਬੜਾ ਸੁਭਾਅ ਚੰਗਾ। ਤੋ ਸੱਚੇ ਪਾਤਸ਼ਾਹ ਆਪ ਜੀ ਦੇ ਦਰਸ਼ਨ ਕਰਨੇ ਚਾਹੁੰਦਾ। ਗੁਰੂ ਜੀ ਕਹਿੰਦੇ ਛੱਡ ਪਰਾਂ, ਮੰਦਭਾਗੀ ਤੇਰੇ ਦਰਸ਼ਨ ਨਾ ਹੈ। ਬਾਣੀ ਵਿੱਚ ਦੱਸਿਆ ਰਹਿਣ ਦੇ। ਥੋੜ੍ਹੇ ਦਿਨ ਨਹੀਂ ਮਹਾਰਾਜ ਮਿਲਿਆ ਸੀ, ਫੇਰ ਫੇਰ ਵੀ ਇੱਕ ਵਾਰੀ ਅਸਰ ਹੀ ਨਹੀਂ ਤੈਨੂੰ, ਬਸ ਕਰ। ਹੁਣ ਅੱਜ ਬਾਗ ਗੁਰੂ ਕਾ ਹੁੰਦਾ ਉੱਥੇ ਥੜਾ ਸੀ, ਉੱਥੇ ਵਿਛਾਈਆਂ ਵਿਛਾਈਆਂ ਗਈਆਂ ਅੱਛੇ ਅੱਛੇ ਚਾਂਦੀ ਦੀਆਂ ਲੜੀਆਂ, ਅੱਛੇ ਅੱਛੇ ਬਸਤਰ, ਚੌਰ ਕਰਨ ਵਾਲੇ ਗੁਰਮੁਖ ਚੌਰ ਕਰੀ ਜਾਂਦੇ ਨੇ, ਸੈਂਕੜੇ ਗੁਰਮੁਖ ਬੈਠੇ। ਗੁਰੂ ਜੀ ਕਹਿੰਦੇ ਪ੍ਰੀਤਮ ਸਿੰਘ ਲਿਆ ਹੰਸ ਨੂੰ। ਹੁਣ ਹੰਸ ਨੂੰ ਜਾ ਕੇ ਲਿਆਂਦਾ। ਜਦੋਂ ਮੱਥਾ ਟੇਕਣ ਲੱਗਾ, ਗੁਰੂ ਜੀ ਕਹਿੰਦੇ ਇੱਥੇ ਖੜਾ ਰਹੋ ਬਸ, ਨਾ ਅੱਗੇ ਨਾ ਪਿੱਛੇ, ਇੱਥੇ ਖੜ ਜਾ। ਜਾਣਦਾ ਸੀ ਵੀ ਗੁਰੂ ਦਸਵੇਂ ਜਾਮੇ ਥੋੜ੍ਹੀ ਸਖਤੀ ਕੀਤੀ ਹੋਈ ਹੈ, ਤੋ ਖੜਾ ਹੈ। ਗੁਰੂ ਜੀ ਕਹਿਣ ਲੱਗੇ, ਦਇਆ ਸਿੰਘ ਜੀ, ਪਹਾੜਾਂ ਦੇ ਨਾਲ ਨਾਲ ਜਾਓ, ਅੱਗੇ ਪੱਥਰ ਪਏ ਹੋਏ ਨੇ ਬਹੁਤ ਸਾਰੇ, ਉਹਨਾਂ ਨੂੰ ਹੌਲੀ ਹੌਲੀ ਹਟਾ ਲੈਣਾ। ਉਹਨਾਂ ਵਿੱਚ ਇੱਕ ਨੌ ਸਾਲ ਦਾ ਲੜਕਾ ਬੜਾ ਕਮਜ਼ੋਰ, ਉੱਠ ਨਹੀਂ ਸਕਦਾ, ਬੋਲ ਨਹੀਂ ਸਕਦਾ, ਉਹਨੂੰ ਇਉਂ ਘੋੜੇ ਤੇ ਲੈ ਕੇ ਆਉਣਾ ਜਿਵੇਂ ਰੂੰ ਦਾ ਫੰਬਾ। ਠੀਕ ਹੈ ਜੀ। ਦਇਆ ਸਿੰਘ ਜੀ ਗਏ ਤਾਂ ਪੱਥਰਾਂ ਚੋਂ ਲੜਕੇ ਨੂੰ ਕੱਢਿਆ, ਇਉਂ ਗੋਦੀ 'ਚ ਬਿਠਾ ਕੇ ਘੋੜੇ ਤੇ ਲੈ ਕੇ ਆਇਆ, ਮਤਾਂ ਕੋਈ ਝਟਕਾ ਵੀ ਲੱਗ ਜਾਏ, ਜਿਵੇਂ ਰੂੰ ਦਾ ਫੰਬਾ। ਲਿਆ ਕੇ ਹਜ਼ੂਰ ਦੇ ਚਰਨਾਂ 'ਚ ਲੰਮਾ ਪਾ ਦਿੱਤਾ। ਗੁਰੂ ਜੀ ਕਹਿੰਦੇ ਕਾਕਾ ਭਾਈ ਉੱਠ। ਉਹ ਕਿੱਥੇ ਉੱਠੇ? ਦੁੱਧ ਵਿੱਚ ਥੋੜ੍ਹਾ ਘਿਓ ਪਾ ਕੇ ਉਹਨੂੰ ਪਿਆਇਆ ਗਿਆ, ਬੈਠਾ ਕੀਤਾ ਗਿਆ, ਬੋਲਣ ਦੀ ਥੋੜ੍ਹੀ ਤਾਕਤ ਆਈ। ਉਹ ਕਹਿੰਦਾ ਮਹਾਰਾਜ ਮੈਂ ਤਾਂ ਪਾਪੀ ਹਾਂ। ਗੁਰੂ ਜੀ ਕਹਿੰਦੇ ਨਹੀਂ, ਤੂੰ ਸਾਡਾ ਬੇਟਾ ਹੈ। ਉਹ ਕਹਿੰਦਾ ਨਹੀਂ ਮਹਾਰਾਜ ਮੈਂ ਤਾਂ ਪਾਪੀ ਹਾਂ। ਗੁਰੂ ਜੀ ਕਹਿੰਦੇ ਨਹੀਂ ਕਾਕਾ, ਤੂੰ ਸਾਡਾ ਬੱਚਾ ਹੈ, ਤੂੰ ਗੁਰੂ ਦੀ ਗੋਦ ਵਿੱਚ ਹੈ, ਉੱਠ।
ਤਾਂ ਥੋੜ੍ਹੀ ਹਿੰਮਤ ਆਈ। ਮਹਾਰਾਜ ਪੁੱਛਦੇ ਨੇ, ਭਾਈ ਕਿਵੇਂ ਕਿਵੇਂ ਹੋਇਆ? ਹੁਣ ਹੰਸ ਤਾਂ ਕੰਬੀ ਜਾਏ, ਆ ਕੀ ਗੱਲ ਹੋਈ? ਕਹਿੰਦੇ ਜੀ ਕੁਛ ਮਹੀਨੇ ਪਹਿਲਾਂ ਸਾਡੇ ਪਿੰਡ ਤੋਂ ਬਾਹਰ ਸੰਤ ਮੰਡਲੀ ਆਈ, ਉਹਨਾਂ ਵਿੱਚ ਇੱਕ ਹੰਸ ਜੀ ਸਨ, ਚਿੱਟੇ ਕੱਪੜੇ, ਖੜਾਵਾਂ, ਮਾਲਾ, ਬੜੇ ਸੋਹਣੇ, ਬੜੇ ਬੀਬੇ ਦੇਖਣ ਵਿੱਚ, ਸ਼ਕਲ ਬੜੀ ਚੰਗੀ। ਤੋ ਮੇਰਾ ਪਾਪਾ ਕਹਿੰਦਾ ਵੀ ਆਹ ਕਾਕੇ ਨੂੰ ਨਾਲ ਲੈ ਜਾਓ, ਇਹਨੂੰ ਵੀ ਸੰਤ ਬਣਾ ਦਿਓ। ਕਹਿੰਦੇ ਹਾਂ ਠੀਕ ਹੈ। ਇੱਕ ਲੜਕੀ ਸੀ, ਉਮਰ ਵਿੱਚ ਤਾਂ ਮੇਰੇ ਤੋਂ ਵੀ ਛੋਟੀ ਹੈ, ਉਹ ਕਹਿੰਦੀ ਮੈਂ ਵੀ ਸੰਤ ਬਣਨਾ। ਕਹਿੰਦੇ ਤੁਮ ਵੀ ਚਲੋ, तुमको भी संत बना देंगे, हमारा काम क्या है संत बनाना। ਸੰਤ ਬਣਨਾ ਲੋਕਾਂ ਖੇਡ ਸਮਝ, ਤਾਂ ਕਈ ਕਈ ਜਨਮ ਦੀ ਕਮਾਈ ਹੁੰਦੀ। ਫਿਰ ਜਿੰਨਾ ਸਾਸ ਗਰਾਸ ਨਾ ਵਿਸਰਾ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੇਈ ਸੰਤ। ਤੋ ਲੈ ਗਏ। ਫਿਰ ਕਹਿੰਦਾ ਮਹਾਰਾਜ ਮੈਂ ਤਾਂ ਪਾਪੀ ਹਾਂ। ਕਹਿੰਦੇ ਨਹੀਂ, ਤੇਰਾ ਕੋਈ ਪਾਪ ਨਹੀਂ। ਫਿਰ ਕੀ ਹੋਇਆ? ਸੱਚੇ ਪਾਤਸ਼ਾਹ ਸਾਨੂੰ ਹੰਸ ਜੀ ਕਹਿਣ ਲੱਗੇ ਲੱਕੜੀਆਂ ਲਿਆਓ, ਭੋਜਨ ਤਿਆਰ ਹੋਏਗਾ ਸੰਤਾਂ ਦਾ। ਅਸੀਂ ਗਏ, ਮੈਂ ਆਪਣੀ ਪੰਡ ਪੰਡ ਬੰਨ੍ਹ ਲਈ, ਉਹ ਲੜਕੀ ਨੇ ਆਪਣੀ ਬੰਨ੍ਹ ਲਈ। ਧੁੱਪ ਬੜੀ ਲੱਗੀ, ਛਾਵੇਂ ਬੈਠ ਗਏ। ਮੈਂ ਕਿਹਾ ਮੈਂ ਤੇਰੇ ਨਾਲੋਂ ਲੱਕੜਾਂ ਜ਼ਿਆਦਾ ਤੋੜੀਆਂ। ਉਹ ਕਹਿੰਦੀ ਮੈਂ ਤੇਰੇ ਨਾਲੋਂ ਜ਼ਿਆਦਾ ਤੋੜੀਆਂ, ਮੈਂ ਵੀ ਤਾਂ ਸੰਤਾਂ ਦੀ ਖੁਸ਼ੀ ਲੈਣੀ ਹੈ ਨਾ। ਮੈਂ ਕਿਹਾ ਮੇਰੀ ਪੰਡ ਤੇਰੇ ਨਾਲੋਂ ਵੱਡੀ ਹੈ, ਪਹਿਲਾਂ ਮੈਨੂੰ ਚੁਕਾ। ਉਹ ਕਹਿੰਦੀ ਨਹੀਂ, ਮੇਰੀ ਪੰਡ ਤੇਰੀ ਪੰਡ ਨਾਲੋਂ ਵੱਡੀ ਹੈ। ਤੋ ਮਹਾਰਾਜ ਜੀ ਵਿਚਾਰਾਂ ਨੂੰ ਹੰਸ ਜੀ ਆ ਗਏ। ਕਹਿੰਦੇ ਤੁਸੀਂ ਕਿਹੋ ਜਿਹੀ ਗੱਲਾਂ ਕਰਦੇ ਸੀ ਉਹ ਇੱਥੇ, ਤੁਸੀਂ ਮਹਾਪਾਪੀ ਹੋ। ਅਸੀਂ ਕਿਹਾ ਮਹਾਰਾਜ ਜੀ ਮਾਫ ਕਰ ਦਿਓ, ਲਾਹ ਦਿਓ ਪਾਪ। हाँ, कहते पाप उतारने का तरीका तो अच्छा बता देते हैं। और संत आ गए, इस लड़के को ਉੱਥੇ ਲੈ ਜਾਓ, ਲੰਮਾ ਪਾ ਕੇ ਸੱਜੇ ਖੱਬੇ ਪੱਥਰ ਚਿਣ ਦੋ, ਇੱਕ ਬੋਤਲ ਬਦਾਮ ਰੋਗਨ ਦੇ ਦੋ, ਚੱਟ ਲਿਆ ਕਰੇਗਾ, ਹੌਲੀ ਹੌਲੀ ਛੇ ਸੱਤਾਂ ਮਹੀਨੇ ਆਪੇ ਮਰ ਜਾਏਗਾ ਔਰ ਇਹਦਾ ਪਾਪ ਲਹਿ ਜਾਏਗਾ। ਤੋ ਲੜਕੀ ਕਹਿੰਦੀ ਜੀ ਮੇਰਾ ਪਾਪ, ਮੈਂ ਵੀ ਤਾਂ ਕਿਹਾ ਸੀ ਮੇਰੀ ਪੰਡ ਵੱਡੀ। ਹਾਂ, ਇਹਦੀਆਂ ਅੱਖਾਂ ਕੱਢ ਦਿੱਤੀਆਂ ਜਾਣ, ਇਹਦਾ ਪਾਪ ਵੀ ਲਹਿ ਜਾਏਗਾ। ਤੋ ਮਹਾਰਾਜ ਉਹ ਕਹਿੰਦੀ ਤੁਸੀਂ ਮਹਾਰਾਜ ਜੀ ਆਪ ਹੀ ਕੱਢੋ। ਤੋ ਹੰਸ ਜੀ ਨੇ ਕੱਢ ਦਿੱਤੀਆਂ ਲੱਕੜੀ ਨਾਲ। ਹੰਸ ਸਾਹਮਣੇ ਖੜਾ। ਗੁਰੂ ਜੀ ਕਹਿੰਦੇ ਪ੍ਰੀਤਮ ਸਿੰਘ ਹੁਣ ਦੱਸ।
ਇਹਦੀ ਸ਼ਕਲ ਹੈ ਗੁਰੂ ਘਰ ਆਉਣ ਵਾਲੀ? ਇਹ ਬੰਦਾ ਹੈ ਮੱਥੇ ਲਾਉਣ ਵਾਲਾ? ਇੱਕ ਵਾਰੀ ਫਿਰ ਪੜ੍ਹ ਲਓ। ਤੇਰੀ ਸ਼ਕਲ ਮੋਮਨਾਂ ਵਾਲੀ, ਕੰਮ ਤੇਰੇ ਕਾਫਰਾਂ ਦੇ। ਸ਼ਕਲ ਮੋਮਨਾਂ ਵਾਲੀ, ਕੰਮ ਤੇਰੇ ਕਾਫਰਾਂ
ਦੇ। ਤੇਰੀ ਸ਼ਕਲ ਮੋਮਨਾਂ ਵਾਲੇ, ਕੰਮ ਤੇਰੇ ਕਾਫਰਾਂ ਦੇ। ਤੇਰੀ ਸ਼ਕਲ ਮੋਮਨਾਂ ਵਾਲੇ, ਕੰਮ ਤੇਰੇ ਕਾਫਰਾਂ ਦੇ।
ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਲਾਂ ਦੇ। ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਲਾਂ ਦੇ।
ਤੇਰੀ ਸ਼ਕਲ ਮੋਮਨਾਂ ਵਾਲੀ, ਕੰਮ ਤੇਰੇ ਕਾਫਰਾਂ। ਸ਼ਕਲ ਮੋਮਨਾਂ ਵਾਲੀ, ਕੰਮ ਤੇਰੇ ਕਾਫਰਾਂ ਦੇ।
ਤੇਰੀ ਸ਼ਕਲ ਮੋਮਨਾਂ ਵਾਲੀ, ਕੰਮ ਤੇਰੇ ਕਾਫਰਾਂ ਦੇ। ਤੇਰੀ ਸ਼ਕਲ ਮੋਮਨਾਂ ਵਾਲੀ, ਕੰਮ ਤੇਰੇ ਕਾਫਰਾਂ ਦੇ।
ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਲਾਂ ਦੇ। ਤੇਰੀ ਸ਼ਕਲ ਮੋਮਨਾ ਵਾਲੀ, ਕੰਮ ਤੇਰੇ ਕਾਫਲਾਂ ਦੇ।
ਤਾਂ ਗੁਰੂ ਜੀ ਕਹਿਣ ਲੱਗੇ ਹੰਸ ਨੂੰ, ਗੱਲ ਸੁਣ, ਉਹ ਕੰਨਿਆ ਜਿੱਥੇ ਵੀ ਹੈ ਉਹਨੂੰ ਲੱਭ ਕੇ ਲੈ ਕੇ ਆ ਬਸ, ਨਹੀਂ ਤੇ ਤੂੰ ਸਾਨੂੰ ਜਾਣਦਾ ਹੀ, ਹੁਕਮ ਦੀ ਦੇਰ ਹੈ, ਨਾ ਤੂੰ ਲੱਭੇਗਾ ਨਾ ਤੇਰੇ ਨਾਲ ਦੇ ਲੱਭਣਗੇ। ਵੀ ਕਿੰਨੇ ਕੁ ਹਿੱਸੇ ਹੋ ਗਏ ਤੁਹਾਡੇ। ਥਰ ਥਰ ਕੰਬਦਾ, ਮਹਾਰਾਜ ਮੈਂ ਲਿਆਉਣਾ। ਗਿਆ ਛੇ ਮਹੀਨੇ ਪਹਿਲਾਂ ਇੱਥੇ ਜੰਗਲ ਵਿੱਚ ਇੱਕ ਲੜਕੀ ਸੀ ਅੰਧਲੀ, ਹਾਂ ਇੱਥੇ ਰੋਂਦੀ ਸੀ, ਉਹ ਫਲਾਣਾ ਲੈ ਗਿਆ, ਉਹਦੇ ਘਰ ਗਿਆ, ਫਲਾਣਾ ਲੈ ਗਿਆ। ਹੌਲੀ ਹੌਲੀ ਕੁਛ ਦਿਨਾਂ 'ਚ ਲੱਭ ਗਈ। ਹੁਣ ਇੱਕ ਪਾਸਿਓਂ ਡੰਡਾ ਉਹਨੂੰ ਫੜਾਇਆ, ਇੱਕ ਪਾਸਿਓਂ ਆਪ ਫੜਿਆ, ਲੈ ਕੇ ਹਜ਼ੂਰੀ ਵਿੱਚ ਹਾਜ਼ਰ ਹੋਇਆ। ਗੁਰੂ ਜੀ ਉਸ ਕੰਨਿਆ ਨੂੰ ਕਹਿੰਦੇ ਬਹਿ ਜਾ, ਇਹ ਅੱਖਾਂ ਨਾਲ ਕੀ ਹੋਇਆ, ਕਿਵੇਂ ਹੋਇਆ ਤੇਰੇ ਨਾਲ? ਉਹਨੇ ਵੀ ਸਾਰੀ ਕਹਾਣੀ ਉਹੀ ਸੁਣਾਈ ਜਿਹੜੀ ਉਹ ਲੜਕੇ ਨੇ। ਉਹ ਉੱਚੀ ਉੱਚੀ ਦਇਆ ਸਿੰਘ ਜੀ ਸਭ ਸੰਗਤ ਨੂੰ ਦੱਸੀ ਜਾਂਦੇ ਨੇ। ਸਾਰੇ ਹੈਰਾਨ, ਆਹ ਸੰਤਾਂ ਦੇ ਕੰਮ ਨੇ, ਨਾ ਕਿੱਡਾ ਸੋਹਣਾ ਹੰਸ, ਬੇੜਾ ਗਰਕਿਆ ਕਾਵਾਂ ਤੋਂ ਵੀ ਗਾਂਹ, ਆਹ ਕੀ ਹੋ ਰਿਹਾ? ਮੈਂ ਬੇਨਤੀ ਕੀਤੀ ਸੀ ਕਿਸ ਭੇਸ ਵਿੱਚ ਮਨਮੁਖ ਹੋ ਸਕਦਾ, ਸੁਣੀ ਜਾਓ। ਇਹ ਚੌਂ ਜੁਗਾਂ ਦੇ ਕੱਢ ਕੱਢ ਕੇ ਲਿਆਈਏ, ਤੁਸੀਂ ਹੈਰਾਨ ਹੋ ਜਾਓ ਵੀ ਇਸ ਤਰ੍ਹਾਂ ਵੀ ਹੁੰਦਾ ਹੈ। ਤੋ ਮਹਾਰਾਜ ਦਇਆ ਦੇ ਸਮੁੰਦਰ ਹਨ, ਉਹਦੇ ਸਿਰ ਦੇ ਉੱਤੇ ਤੀਰ ਰੱਖ ਦਿੱਤਾ। ਉਹਨੂੰ ਇਉਂ ਲਾਈਟ ਆ ਗਈ, ਇਉਂ ਅੱਖਾਂ ਆ ਗਈਆਂ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਉਹ ਕਹਿਣ ਲੱਗੀ ਮੈਂ ਤਾਂ ਮਹਾਰਾਜ ਦੇ ਇੱਥੇ ਖੜੀ ਹਾਂ।
ਫਰੀਦ ਜੀ ਦਾ ਮੁਰਸ਼ਿਦ ਖਵਾਜਾ ਚਿਸ਼ਤੀ। ਫਰੀਦ ਜੀ ਗਏ ਸੀ ਆਪਣੀ ਉਹ ਅੱਖ ਦੇ ਆਏ ਸੀ ਸੱਜੀ, ਤਾਂ ਕਹਿੰਦੇ ਗਈ ਸੀ ਤੇ ਆ ਗਈ। ਉਹ ਪੀਰ ਜੀ ਦੇ ਕਹਿਣ ਤੇ ਪਰ ਖੱਬੀ ਥੋੜ੍ਹੀ ਜਿਹੀ ਮੋਟੀ, ਸੱਜੀ ਥੋੜ੍ਹੀ ਜਿਹੀ ਛੋਟੀ, ਕਹਿੰਦੇ ਰੱਬ ਦੀ ਬਰਾਬਰੀ ਨਹੀਂ ਕਰਨੀ। ਇਹ ਨਿਰੰਕਾਰ ਦੀ ਜੋਤ ਹਨ, ਇਹ ਬਿਧ ਕਰ ਤਪੱਸਿਆ ਪਾਇਓ ਦੁਆਇ ਤੇ ਇੱਕ ਰੂਪ ਹੋ ਗਏ। ਸਾਰੇ ਸੰਸਾਰ ਨੂੰ ਅੱਖਾਂ ਦੇ ਦੇਣ ਦਸਵੇਂ ਮਹਾਰਾਜ ਜੀ ਮਾਮੂਲੀ ਗੱਲ ਹੈ। ਉਸੇ ਤਰ੍ਹਾਂ ਅੱਖਾਂ ਨੌ ਪਰ ਨੌ ਜਿਵੇਂ ਪਹਿਲਾਂ ਹੁੰਦੀਆਂ ਸੀ। ਸੰਗਤ ਵਿੱਚ ਬੜੀ ਖੁਸ਼ੀ ਹੋਈ। ਗੁਰੂ ਜੀ ਕਹਿੰਦੇ ਖਾਲਸਾ ਜੀ ਸਾਡਾ ਬਚਨ ਯਾਦ ਰੱਖੋ। ਆਹ ਨਿੱਕੇ ਜਿਹੀਆਂ ਬੱਚਿਆਂ ਵਾਲੀਆਂ ਲੱਕੜਾਂ ਦੀਆਂ ਗੱਲਾਂ ਕਰਦੇ ਸੀ, ਕਿਤਨੀ ਸਜ਼ਾ ਇਹਨਾਂ ਨੇ ਦਿੱਤੀ। ਮੇਰਾ ਸਿੱਖ ਦੇਖ ਕੇ ਸੁਣ ਕੇ ਅਣਡਿੱਠ ਕਰੇਗਾ। ਅੱਜ ਵੀ ਅਰਦਾਸ ਵਿੱਚ ਆਉਂਦਾ, ਗੱਲ ਉਦਣ ਚੱਲੀ ਸੀ। ਜਿਨ੍ਹਾਂ ਨੇ ਦੇਖ ਕੇ ਸੁਣ ਕੇ, ਇਹ ਨਹੀਂ ਵੀ ਕਥਾ ਸੁਣ ਕੇ ਇੱਥੇ ਛੱਡ ਦਿੱਤੀ, ਇਹ ਨਾ ਸਮਝ ਲਿਓ ਕਿਤੇ। ਇਹੋ ਜਿਹੀਆਂ ਭੈੜੀਆਂ ਗੱਲਾਂ, ਕੋਈ ਸੱਕੇ ਭੈਣ ਭਰਾ ਤੁਰੇ ਜਾਣ ਗੱਲ ਬਣਾ ਲੈਂਦੇ ਨੇ, ਕੋਈ ਮਾਂ ਪੁੱਤਰ ਤੁਰੇ ਜਾਣ, ਇਹ ਸਿੱਖ ਨੇ ਗੁਰੂ ਦੇ, ਇਹ ਮਨਮੁਖ ਲੋਕ ਨੇ। ਸਿੱਖੋ ਦੇਖ ਕੇ ਸੁਣ ਕੇ ਜਿਨ੍ਹਾਂ ਨੇ ਅਣਡਿੱਠ ਕੀਤਾ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹ। ਆਉਂਦਾ ਨਾ ਅਰਦਾਸ ਵਿੱਚ, ਉਦੋਂ ਉਦਣ ਚੱਲੀ ਸੀ ਆ ਗੱਲ। ਨਾ ਨਾ ਗੱਲ ਕਿਉਂ ਚੱਲੀ? ਖੰਭਾਂ ਦੀਆਂ ਡਾਰਾਂ ਬਣਾ ਦੇਣਗੇ, ਨਾ ਕੋਈ ਉਹਦਾ ਸਿਰ ਨਾ ਕੋਈ ਮੂੰਹ। ਇਸ ਕਰਕੇ ਵਿਚਾਰ ਹੋ ਰਹੀ ਸੀ ਮਨਮੁਖ ਜਿਹੜਾ ਹੈ ਕਿਸ ਭੇਸ ਵਿੱਚ ਹੋ ਸਕਦਾ ਹੈ। ਵਾਹਿਗੁਰੂ ਬਚਾਏ ਤਦੇ ਇਉਂ ਦੱਸਿਆ ਹੈ। ਮਨਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ ਦਾਤ ਨੂੰ ਪਿਆਰੀ ਜਾਣ ਕੇ। ਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ ਦਾਤ ਨੂੰ ਪਿਆਰੀ ਜਾਣ।
ਮਨਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ ਦਾਤ ਨੂੰ ਪਿਆਰੀ ਜਾਣ ਕੇ। ਮਨਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ ਦਾਤ ਨੂੰ ਪਿਆਰੀ ਜਾਣ ਕੇ।
ਮਨਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ ਦਾਤ ਨੂੰ ਪਿਆਰੀ ਜਾਣ ਕੇ। ਮਨਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ ਦਾਤ ਨੂੰ ਪਛਾਣੀ ਜਾਣ ਕੇ।
ਪਿਆਰੇ ਜੀ ਦਾਤ ਨੂੰ ਪਿਆਰੀ ਜਾਣ ਕੇ, ਸੰਗਤੇ ਦਾਤ ਨੂੰ ਪਿਆਰੀ ਜਾਣ ਕੇ।
ਪਿਆਰੇ ਜੀ ਦਾਤ ਨੂੰ ਪਿਆਰੀ ਜਾਣ ਕੇ, ਸੰਗ ਤੇ ਦਾਤ ਨੂੰ ਪਿਆਰੀ ਜਾਣ ਕੇ।
ਪਿਆਰੇ ਜੀ ਦਾਤ ਨੂੰ ਪਿਆਰੀ ਜਾਣ ਕੇ।
ਸੰਗ ਤੇਰੇ ਦਾਤ ਨੂੰ ਪਿਆਰੀ ਜਾਣ ਕੇ।
ਮਨ ਮੁਖਾਂ ਨੇ ਵਿਸਾਰ ਦਿੱਤੇ ਵਾਹਿਗੁਰੂ, ਦਾਤ ਨੂੰ ਪਿਆਰੀ ਜਾਣ ਕੇ। ਖਾਨੇ ਵਿਸਾਰ ਦਿੱਤੇ ਵਾਹਿਗੁਰੂ, ਦਾਤ ਨੂੰ ਪਿਆਰੀ ਜਾਣ।
ਮਨ ਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ, ਦਾਤ ਨੂੰ ਪਿਆਰੀ ਜਾਣ ਕੇ। ਮਨ ਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ, ਦਾਤ ਨੂੰ ਪਿਆਰੀ ਜਾਣ ਕੇ।
ਮਨ ਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ, ਦਾਤ ਨੂੰ ਪਿਆਰੀ ਜਾਣ। ਮਨ ਮੁਖਾਂ ਨੇ ਵਿਸਾਰ ਦਿੱਤਾ ਵਾਹਿਗੁਰੂ, ਦਾਤ ਨੂੰ ਪਿਆਰੀ ਜਾਣ ਕੇ।